ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਕੋਈ ਵੀ ਨਿਊ ਰਿਲੇਟਡ ਅਪਡੇਟ ਹੁੰਦਾ ਜੋਬ ਦੇ, ਚਾਹੇ ਉਹ ਕੰਟਰੈਕਟ ਬੇਸਿਸ ਹੋਣ, ਚਾਹੇ ਉਹ ਰੈਗੂਲਰ ਬੇਸਿਸ ਹੋਣ, ਕਿਸੇ ਵੀ ਤਰ੍ਹਾਂ ਦੀ ਜੋਬ ਹੋਵੇ, ਤੁਹਾਡੇ ਕੋਲ ਅਸੀਂ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ, ਠੀਕ ਹੈ ਨਹੀਂ? ਅੱਜ ਕੱਲ੍ਹ ਦੀ ਜੋਬ ਆਈ ਹੈ ਪੰਜਾਬ ਲਾਇਬ੍ਰੇਰੀ ਭਰਤੀ ਦੋ ਹਜ਼ਾਰ ਪੱਚੀ ਆਈ ਹੈ, ਠੀਕ ਹੈ ਜੀ। ਯੋਗਤਾ ਇਹਨਾਂ ਨੇ ਮੰਗੀ ਹੈ ਬੀਏ, ਠੀਕ ਹੈ। ਪੋਸਟ ਕਾਹਦੀ ਹੈ ਜੀ? ਕੰਪਿਊਟਰ ਆਪਰੇਟਰ ਦੀ ਪੋਸਟ ਆ। ਮੁੰਡੇ ਕੁੜੀਆਂ ਦੋਨੇ ਕਰ ਸਕਦੇ ਨੇ ਅਪਲਾਈ। ਕਿਵੇਂ ਭਰਨਾ, ਕੀ ਉਮਰ ਹੱਦ ਹੈ, ਕੌਣ ਕੌਣ ਭਰ ਸਕਦਾ ਤੇ ਕੀ ਸੈਲਰੀ ਮਿਲੂ, ਸਾਰਾ ਕੁਝ ਦੱਸਿਆ ਜਾਊਗਾ। ਪਲੀਜ਼ ਸਾਡੀ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਜਿਹੜੇ ਮੁੰਡੇ ਕੁੜੀ ਸਾਡੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਔਨ ਕਰ ਲਓ। ਆ ਇਹਨਾਂ ਨੋਟੀਫਿਕੇਸ਼ਨ ਆ ਗਿਆ, ਜ਼ਿਲ੍ਹਾ ਲਾਇਬ੍ਰੇਰੀ ਅਤੇ ਸੱਭਿਆਚਾਰ ਸੁਸਾਇਟੀ ਮਾਨਸਾ, ਮਾਨਸਾ ਚ ਆਈਆਂ ਨੇ ਪੋਸਟਾਂ, ਠੀਕ ਹੈ ਜੀ। ਨੋਟੀਫਿਕੇਸ਼ਨ ਅੱਜ ਹੀ ਜਾਰੀ ਹੋਇਆ, ਤੇਈ ਸੱਤ ਸੋਰੀ ਸਤਾਈ ਪੰਜ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ, ਠੀਕ ਹੈ। ਨੋਟਿਸ ਨੰਬਰ ਆ ਸੀ ਇਹਨਾਂ ਦਾ। ਇਹਨਾਂ ਨੇ ਕੀ ਲਿਖਿਆ? ਜ਼ਿਲ੍ਹਾ ਲਾਇਬ੍ਰੇਰੀ ਸੱਭਿਆਚਾਰ ਸੁਸਾਇਟੀ ਦੁਆਰਾ ਸੈਂਟਰਲ ਪਾਰਕ ਮਾਨਸਾ, ਇੱਥੇ ਪਾਰਕ ਬਣੀ ਹੋਈ, ਸੈਂਟਰਲ ਪਾਰਕ ਮਾਨਸਾ ਬਣੀ ਹੋਈ ਹੈ, ਠੀਕ ਹੈ। ਉਹਦੇ ਅੰਦਰ ਜਾ ਕੇ ਇੱਕ ਲਾਇਬ੍ਰੇਰੀ ਬਣੀ ਹੈ, ਸੈਂਟਰਲ ਪਾਰਕ ਸੈਂਟਰਲ ਲਾਇਬ੍ਰੇਰੀ ਦੇ ਨਾਲ ਜੋ ਕਿ ਮੰਨੀ ਜਾਂਦੀ ਹੈ, ਠੀਕ ਹੈ ਜੀ। ਗਤੀਵਿਧੀ ਸੂਚੀ ਇਹਨਾਂ ਨੂੰ ਸੁਚੱਜੇ ਢੰਗ ਦੇ ਅਨੁਸਾਰ ਹੇਠਾਂ ਲਿਖੇ ਅਸਾਮੀਆਂ ਦੀ ਲੋੜ ਹੈ। ਪੋਸਟਾਂ ਦੀ ਗਿਣਤੀ ਕਿੰਨੀ ਹੈ? ਦੋ ਹੈ ਜੀ, ਠੀਕ ਹੈ। ਪੋਸਟ ਕਾਹਦੀ ਹੈ? ਲਾਇਬ੍ਰੇਰੀ ਸਹਾਇਕ ਕਮ ਕੰਪਿਊਟਰ ਆਪਰੇਟਰ ਦੀ ਪੋਸਟ ਆ। ਸੈਲਰੀ ਉੱਕੀ ਪੁੱਕੀ ਇਹਨਾਂ ਨੇ ਗੱਲ ਕੀਤੀ ਕਿ ਦਸ ਹਜ਼ਾਰ ਰੁਪਏ ਦਿੱਤਾ ਜਾਊਗਾ, ਠੀਕ ਹੈ। ਯੋਗਤਾ ਘੱਟੋ ਘੱਟ ਗ੍ਰੈਜੂਏਸ਼ਨ ਹੋਵੇ ਜਾਂ ਕਿ ਉਹਦੇ ਲੈਵਲ ਦੀ ਕੋਈ ਵੀ ਹੋਰ ਕੁਆਲੀਫਿਕੇਸ਼ਨ ਹੋਵੇ, ਇੱਕ ਸਾਲ ਦਾ ਕੰਪਿਊਟਰ ਕੋਰਸ ਹੋਵੇ ਜੋ ਕਿ ਇੱਕ ਸੌ ਵੀਹ ਮਿੰਟਾਂ ਦਾ ਘੰਟਾ ਦਾ ਮੰਨਿਆ ਜਾਂਦਾ ਹੈਗਾ, ਠੀਕ ਹੈ ਜੀ। ਪੰਜਾਬੀ ਟਾਈਪਿੰਗ ਵਿੱਚ ਮੁਹਾਰਤ ਹੋਵੇ, ਪੰਜਾਬੀ ਦੀ ਟਾਈਪਿੰਗ ਬੰਦੇ ਨੂੰ ਹੋਣੀ ਚਾਹੀਦੀ ਹੈ ਤੇ ਟਾਈਪਿੰਗ ਸਪੀਡ ਤੀਹ ਸ਼ਬਦਾਂ ਦੀ ਪ੍ਰਤੀ ਮਿੰਟ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇੰਨੀ ਗੱਲ ਸਮਝ ਆ ਗਈ। ਤੇ ਹੁਣ ਜਿਹੜਾ ਆਪਣਾ ਇੰਟਰਵਿਊ ਆ, ਇੰਟਰਵਿਊ ਆਪਣਾ ਹੋਊਗਾ ਦੋ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਉਹਦੇ ਤੁਸੀਂ ਕੀ ਕੀ ਲੈ ਕੇ ਜਾਣਾ ਹੈਗਾ? ਉਹਦੇ ਆਪਦੇ ਜਿਹੜੇ ਕੁਆਲੀਫਿਕੇਸ਼ਨ ਆ ਉਹ ਲੈ ਕੇ ਜਾਣੀ ਹੈ, ਰੈਜ਼ੀਡੈਂਸ ਲੈ ਕੇ ਆਉਣਾ, ਇੱਕ ਸਰਟੀਫਿਕੇਟ ਜ਼ਰੂਰ ਲੈ ਕੇ ਆਉਣਾ, N O C, no claim object no objection certificate, ਠੀਕ ਹੈ ਨਹੀਂ, ਜਿਹੜੇ ਕਿ ਆਪਣਾ ਥਾਣੇ 'ਚੋਂ ਬਣ ਜਾਂਦਾ ਜਾਂ ਆਪਣਾ ਐਮ ਸੀ ਬਣਾ ਦਿੰਦਾ ਹੁੰਦਾ, ਠੀਕ ਹੈ, ਕਿ ਸੌਖਾ ਹੈ। ਤੇ ਟਾਈਮ ਜਿਹੜਾ ਰਹੂਗਾ ਇਹਨਾਂ ਇਹਨਾਂ ਕਿ ਗਿਆਰਾਂ ਵਜੇ ਤੋਂ ਰਹੂਗਾ, ਠੀਕ ਹੈ। ਜ਼ਿਲ੍ਹਾ ਸਥਾਨ ਇਹਨੇ ਕੀ ਜ਼ਿਲ੍ਹਾ ਰੁਜ਼ਗਾਰ ਜਾਂ ਸਥਾਨ ਦੱਸਿਆ ਇਹਨਾਂ ਨੇ, ਜ਼ਿਲ੍ਹਾ ਰੁਜ਼ਗਾਰ ਪ੍ਰਤੀ ਹੁਨਰ ਵਿਕਾਸ ਸਿਖਲਾਈ ਅਫਸਰ ਮਾਨਸਾ ਦੇ ਇੰਟਰਵਿਊ ਤੁਹਾਡਾ ਹੋਊਗਾ, ਠੀਕ ਹੈ ਨਾ ਜੀ। ਇੰਨੀ ਗੱਲ ਆ ਗਈ ਸਮਝ। ਹੁਣ ਨੈਕਸਟ ਗੱਲ ਤੇ ਚੱਲਦੇ ਹਾਂ। ਇਹ ਨੈਕਸਟ ਗੱਲ ਆ ਗਈ, ਇਹਨੇ ਕਿਹਾ ਜਿਹੜੀਆਂ ਉਕਤ ਅਸਾਮੀਆਂ ਦੀ ਨਿਯੁਕਤੀ ਆਰਜ਼ੀ ਤੌਰ ਤੇ ਕੀਤੀ ਜਾਣੀ ਹੈ ਕਿ ਕੱਚੇ ਤੌਰ ਤੇ ਰੱਖੇ ਜਾਣਾ, ਕਿ ਪੱਕੇ ਤੌਰ ਤੇ ਨਹੀਂ ਰੱਖੇ ਜਾਣਾ। ਅਸਾਮੀਆਂ ਦੀ ਅਪਲਾਈ ਕਰਨ ਦੀ, ਜਿਹਨਾਂ ਅਸਾਮੀ ਨੂੰ ਅਪਲਾਈ ਕਰਨਾ ਉਹਨਾਂ ਨੇ ਕੀ ਕਰਨਾ? ਆਪਣਾ ਸੀ ਵੀ ਰਿਜ਼ਿਊਮ ਬਣਾਉਣਾ, ਨਾਲ ਡਾਕੂਮੈਂਟ ਸਾਰੇ ਲਾ ਕੇ, ਤੇ ਆ ਇਹਨਾਂ ਦੀ ਮੇਲ I D ਹੈ, ਇਹ ਤੇ ਕਰ ਦੇਣਾ ਮੇਲ, ਤੇ ਇਹ ਮੇਲ I D ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਈ ਹੋਊਗੀ, ਪਹਿਲੀ ਗੱਲ। ਦੂਜੀ ਗੱਲ, ਤੁਸੀਂ ਹਾਰਡ ਕਾਪੀ ਜਾ ਕੇ ਸੈਂਟਰ ਪਾਰਕ ਲਾਇਬ੍ਰੇਰੀ ਹੈ, ਉੱਥੇ ਜਾ ਕੇ ਬਾਏ ਹੈਂਡ ਵੀ ਫੜਾ ਕੇ ਆ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਨੈਕਸਟ ਗੱਲ, ਜਿਹੜੀ ਅਪਲਾਈ ਕਰਨੀ ਹੈ ਤੀਹ ਪੰਜ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਕਰਨਾ ਵਾ, ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ। ਉਸ ਤੋਂ ਬਾਅਦ ਜਿਹੜੇ ਉਮੀਦਵਾਰ ਦੇ ਜਾਣਗੇ ਉਹ ਉਹਨਾਂ ਦੇ ਵੈਲਿਡ ਨਹੀਂ ਮੰਨੇ ਜਾਣਗੇ, ਠੀਕ ਹੈ ਜੀ। ਤੇ ਜਿਹੜੀ ਹੁਣ ਸੈਲਰੀ ਹੈ, ਇਹਨਾਂ ਕਿਹਾ ਕਿ ਇਹ ਜਿਹੜੀ ਦਸ ਹਜ਼ਾਰ ਸੈਲਰੀ ਕਿਹਾ ਗਿਆ, ਇਹ ਡੀ ਸੀ ਰੇਟ ਹੈ, ਠੀਕ ਹੈ ਜੀ। ਇਹਦੇ ਨਾਲ ਤੁਹਾਡਾ ਈ ਪੀ ਐਫ, ਠੀਕ ਹੈ ਜੀ, ਪਲੱਸ ਈ ਸੀ ਆਈ ਕੱਟਿਆ ਜਾਊਗਾ, ਠੀਕ ਹੈ ਨਾ। ਇਹ ਦੋ ਚੀਜ਼ਾਂ ਤੁਹਾਨੂੰ ਇਹਦਾ ਬੈਨੀਫਿਟ ਤੁਹਾਨੂੰ ਮਿਲੂਗਾ।
ਹੁਣ ਜਿਹੜੇ ਮੇਰੇ ਭੈਣ ਭਰਾ ਨੂੰ ਇਹ ਲਿੰਕ ਚਾਹੀਦਾ, ਡਿਸਕ੍ਰਿਪਸ਼ਨ 'ਚ ਆਪਣੇ ਇਹਦਾ ਲਿੰਕ ਮਿਲ ਜੂਗਾ, ਠੀਕ ਹੈ ਨਾ ਜੀ? ਤੇ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜੂਗਾ। ਤੇ ਹੁਣ ਨੈਕਸਟ ਗੱਲ ਤੇ ਚੱਲਦੇ ਆਂ। ਜਿਹੜੇ ਵੀ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਆਲ ਦੇ ਬੈਲ ਆਈਕਨ ਨੂੰ ਔਨ ਕਰ ਲਓ, ਤਾਂ ਜੋ ਕਿ ਟਾਈਮ ਰਹਿੰਦੇ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਸਕੇ। ਜਿਵੇਂ ਕਿ ਆਹ ਕਿਸੇ ਦੋ ਦਿਨਾਂ ਵਾਸਤੇ ਹੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਿਆ ਨੋਟੀਫਿਕੇਸ਼ਨ ਦਾ ਤੇ ਟਾਈਮ ਟੱਪ ਜਾਣਾ, ਉਸ ਤੋਂ ਬਾਅਦ ਕੋਈ ਫਾਇਦਾ ਨਹੀਂ ਹੈ, ਠੀਕ ਹੈ ਜੀ? ਹੁਣ ਜਿਹੜੇ ਵੀ ਮੇਰੇ ਭੈਣ ਭਰਾ ਤਿਆਰੀ ਕਰਨਾ ਚਾਹੁੰਦੇ ਨੇ U G C net ਦੀ, ਪੀ ਐਸ ਟੈਟ ਦੀ, ਠੀਕ ਹੈ, Punjabi master case cadre, special Punjabi master cadre, ਆਪਣੇ ਚੈਨਲ ਤੇ ਨੇ ਫ੍ਰੀ ਆਫ ਕੋਸਟ ਕਲਾਸਾਂ ਲਾਈਆਂ ਜਾਂਦੀਆਂ ਨੇ, ਠੀਕ ਹੈ? ਡਿਸਕ੍ਰਿਪਸ਼ਨ ਵਿੱਚ ਲਿੰਕ ਪਾਇਆ, ਉੱਥੇ ਕਿ ਤੁਸੀਂ ਕਲਾਸਾਂ ਵਿਜ਼ਿਟ ਕਰ ਸਕਦੇ ਹੋ। ਤੇ ਪਲੀਜ਼ ਜਿਹੜੇ ਵੀ ਬੰਦੇ ਨੂੰ ਲੋੜ ਹੈ, ਉਹਨੂੰ ਸ਼ੇਅਰ ਵੀ ਕਰੋ ਇਹ ਵੀਡੀਓ ਨਾ, ਤਾਂ ਜੋ ਕਿਸੇ ਵੀ ਮੇਰੇ ਭੈਣ ਭਰਾ ਦਾ ਭਲਾ ਹੋ ਸਕੇ। ਅਸੀਂ ਵੀਡੀਓ ਤਾਂ ਹੀ ਪਾਉਂਦੇ ਹਾਂ ਕਿ ਸਾਡੇ ਕਿਸੇ ਦੇ ਭੈਣ ਭਰਾ ਦਾ ਭਲਾ ਹੁੰਦਾ ਰਹੇ, ਠੀਕ ਹੈ ਨਾ ਜੀ? ਤੇ ਸਾਡੇ ਚੈਨਲ ਨੂੰ ਜੇ ਵੀਡੀਓ ਵਧੀਆ ਲੱਗੀ, ਪਲੀਜ਼, ਠੀਕ ਹੈ, ਵੀਡੀਓ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਮਿਲਦੇ ਆ ਨੈਕਸਟ ਅਪਡੇਟ ਨਾਲ। ਤੇ ਵਧੀਆ ਵਧੀਆ ਅਪਡੇਟ ਦੇਖਣ ਲਈ ਸਾਡੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.